ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਕਈ ਜਗ੍ਹਾ ਸੜਕਾਂ ਧਸਣ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਬੜੇ ਬੜੇ ਖੱਡੇ ਸੜਕਾਂ ਦੇ ਵਿੱਚ ਪੈ ਚੁੱਕੇ ਨੇ। ਇਸ ਵੇਲੇ ਦੀ ਖਬਰ ਤੁਹਾਨੂੰ ਮੋਹਾਲੀ ਦਿਖਾ ਰਿਹਾ। ਮੋਹਾਲੀ ਏਅਰਪੋਰਟ ਰੋਡ ਤੇ ਇੱਕ ਬਹੁਤ ਵੱਡਾ ਖੱਡਾ ਮੇਨ ਹਾਈਵੇ ਉੱਤੇ ਪੈ ਗਿਆ। ਤਸਵੀਰਾਂ ਤੁਹਾਨੂੰ ਸੈਕਟਰ ਸਤਾਹਠ ਸੀਪੀ ਮਾਲ ਦੀਆਂ ਦਿਖਾ ਰਿਹਾ। ਉਹਦੇ ਸਾਹਮਣੇ ਬਿਲਕੁਲ ਇਹ ਖੱਡਾ ਪਿਆ, ਜਿੱਥੇ ਕਿ ਲੋਕਾਂ ਨੂੰ ਵੱਡਾ ਖਤਰਾ ਹੈ। ਇਸ ਨੂੰ ਲੈ ਕੇ ਉਸ ਜਗ੍ਹਾ ਉੱਤੇ ਬੈਰੀਕੇਡਿੰਗ ਕਰ ਦਿੱਤੀ ਹੈ, ਪਰ ਤੁਸੀਂ ਦੇਖੋ ਕਿੰਨਾ ਵੱਡਾ ਪਾੜ ਪਿਆ ਹੈ। ਪਾਣੀ ਲਗਾਤਾਰ ਇਸ ਖੱਡੇ ਦੇ ਵਿੱਚ ਨਿਕਲ ਰਿਹਾ ਹੈ, ਕਾਫੀ ਛੱਲਾਂ ਪਾਣੀ ਮਾਰਦਾ ਨਜ਼ਰ ਆ ਰਿਹਾ ਹੈ। ਦੱਸਦੇ ਨੇ ਕੱਲ ਚੰਡੀਗੜ੍ਹ ਦੇ ਵਿੱਚ ਜਦੋਂ ਬਾਰਿਸ਼ਾਂ ਦੇ ਕਾਰਨ ਇੱਕ ਜਗ੍ਹਾ ਸੜਕ ਧਸ ਗਈ, ਜਿਸ ਦੇ ਵਿੱਚ ਇੱਕ ਨੌਜਵਾਨ ਮੋਟਰਸਾਈਕਲ ਸਵਾਰ ਉਸ ਖੱਡੇ ਦੇ ਵਿੱਚ ਡਿੱਗ ਪਿਆ ਸੀ। ਕਾਫੀ ਸੱਟਾਂ ਉਸ ਮੋਟਰਸਾਈਕਲ ਸਵਾਰ ਦੇ ਲੱਗੀਆਂ, ਜਿਸ ਤੋਂ ਬਾਅਦ ਜਾ ਕੇ ਬੜੀ ਮੁਸ਼ਕਲ ਦੇ ਨਾਲ ਉਸ ਨੌਜਵਾਨ ਨੂੰ ਬਾਹਰ ਕੱਢਿਆ ਤੇ ਨਾਲ ਦੀ ਨਾਲ ਉਸਦੇ ਮੋਟਰਸਾਈਕਲ ਨੂੰ ਬਾਹਰ ਕੱਢਿਆ ਗਿਆ। ਦੱਸਦੇ ਨੇ ਸੰਤਾਲੀ ਸੈਕਟਰ ਤੇ ਅਠਤਾਲੀ ਸੈਕਟਰ ਦੀ ਡਿਵਾਈਡਿੰਗ ਰੋਡ ਸੀ, ਜਿਸ ਜਗ੍ਹਾ ਉੱਤੇ ਕੱਲ ਚੰਡੀਗੜ੍ਹ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ। ਉਸ ਤੋਂ ਬਾਅਦ ਹੁਣ ਮੋਹਾਲੀ ਦੀ ਸੜਕਾਂ ਵੀ ਧਸਣ ਲੱਗ ਪਈਆਂ। ਦੱਸ ਦਿੰਦੇ ਹਾਂ ਏਅਰਪੋਰਟ ਰੋਡ ਕਾਫੀ ਇਸ ਜਗ੍ਹਾ ਉੱਤੇ ਟ੍ਰੈਫਿਕ ਵੀ ਰਹਿੰਦੀ ਹੈ, ਕਿਤੇ ਨਾ ਕਿਤੇ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਉਸ ਤੋਂ ਪਹਿਲਾਂ ਹੀ ਬੈਰੀਕੇਡਿੰਗ ਕਰ ਦਿੱਤੀ ਹੈ। ਤੁਸੀਂ ਦੇਖੋ ਕਿਵੇਂ ਅੰਦਰ ਸੀਵਰੇਜ ਦੇ ਅੰਦਰ ਪਾਣੀ ਜਿਹੜਾ ਜਾ ਰਿਹਾ ਹੈ। ਤਸਵੀਰਾਂ ਦੇਖੋ, ਬਾਰਿਸ਼ ਦਾ ਪਾਣੀ ਲਗਾਤਾਰ ਇਸ ਖੱਡੇ ਦੇ ਵਿੱਚ ਪੈ ਰਿਹਾ। ਇਸ ਨੂੰ ਲੈ ਕੇ ਲੋਕਾਂ ਨੂੰ ਵੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਏਅਰਪੋਰਟ ਰੋਡ ਜਾਓ, ਮੋਹਾਲੀ ਵੱਲ ਜਾਓ, ਤਾਂ ਇਹ ਖੱਡੇ ਜ਼ਰੂਰ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਇਹ ਬਕਾਰ ਇਸ ਤਰੀਕੇ ਦੇ ਵੱਡੇ ਹਾਦਸੇ ਹੋ ਜਾਂਦੇ ਨੇ। ਤਾਂ ਜਿੰਨੇ ਵੀ ਦਰਸ਼ਕ ਦਰਸ਼ਕ ਦੇਖ ਰਹੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਸ ਤਰੀਕੇ ਦੀ ਜਾਣਕਾਰੀ ਪਹੁੰਚ ਸਕੇ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਹ ਮੋਹਾਲੀ ਦੀ ਖਬਰ ਹੈ।